ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਤੇ ਅੱਜ ਆਪਾਂ ਦੱਸਾਂਗੇ ਕਲਫ ਕਿਵੇਂ ਬਣਦੀ ਆ। ਇੱਕ ਸ਼ੈਂਪੂ ਨਾਲ ਬਣਦੀ ਆ ਤੇ ਇੱਕ ਬਈ ਥਿਨਰ ਨਾਲ ਬਣਦੀ ਆ। ਜਿਹੜੇ ਐ ਆਪਾਂ ਆਏ ਕਾਹ ਪੁੜੀ ਗੋਦਰੇਜ ਦੀ, ਤੁਹਾਨੂੰ ਚੈੱਕ ਕਰਾ ਦਿੰਦੇ ਸਾਰੀਆਂ ਹੀ। ਪਹਿਲਾਂ ਤਾਂ ਮਿੱਤਰੋ ਆਪਾਂ ਓਨਲੀ ਆਹ ਲਾਉਂਦੇ ਹੁੰਦੇ ਸੀਗੇ, ਇਹ ਆਪਾਂ ਥਿਨਰ ਵਿੱਚ ਪਾ ਕੇ ਤੇ ਬਸ ਇਹ ਲਾ ਦੇਣੀ। ਇਹ ਤਾਂ ਭਲਾ ਬਈ ਲਾ ਕੇ ਨਾਲ ਦੇ ਨਾਲ ਤੇ ਨਾਲ ਦੇ ਸੁਕਾ ਕੇ ਆਪਣਾ ਕਬੂਤਰ ਨੂੰ ਉੱਲਾ ਮਾਰ ਦੋ, ਕੋਈ ਚੱਕਰ ਨਹੀਂਗਾ, ਲਿਬੜਨਾ ਨਹੀਂਗਾ ਕਬੂਤਰ ਆਇਆ ਥਿਨਰ ਨਾਲ। ਜੇ ਇਹਦੇ ਵਿੱਚ ਪਾਣੀ ਪਾਵਾਂਗੇ ਆਪਾਂ ਤੇ ਫਿਰ ਕਬੂਤਰ ਲਿਬੜੂਗਾ। ਤੇ ਬਈ ਇਹ ਨਾ ਫਿੱਕੀ ਹੋ ਜਾਂਦੀ ਹੈ ਯਾਰ ਕੋਈ ਟਾਈਮ ਪੈ ਗਿਆ ਨਾ, ਜੇ ਕਬੂਤਰ ਧੁੱਪੇ ਛੱਡਦੇ ਆਪਾਂ ਗਰਮੀ 'ਚ ਨਾ, ਤੇ ਧੁੱਪ ਨਾਲ ਰੰਗ ਉੱਡ ਜਾਂਦਾ ਇਹਦਾ ਆਹ ਕਲਫ ਦਾ ਤਾਂ। ਤੇ ਆਹ ਹੈਗੀ ਹੈ ਪੱਥਰ ਡਾਈ ਆਪਣੀ, ਪ੍ਰਿੰਟ ਰੇਟ ਹੈਗਾ ਬੱਤੀ ਰੁਪਏ, ਕੋਈ ਤੀਹਾਂ ਕੁ ਰੁਪਈਆਂ ਦੀ ਮਿਲ ਜਾਂਦੀ ਹੈ, ਡੱਬੀ ਇੱਕ ਮਿਲ ਜਾਂਦੀ, ਦੋ ਸੀ ਆਪਣੇ ਕੋਲੇ। ਤੇ ਇਹ ਡੱਬੀ ਵਿੱਚ ਆਹ ਚੀਜ਼ਾਂ ਹੁੰਦੀਆਂ, ਆਹ ਚੀਜ਼ਾਂ ਹੁੰਦੀਆਂ, ਇਹ ਆਹ ਹੁੰਦੀ ਪੱਥਰ ਡਾਈ। ਤੇ ਇਹਨੂੰ ਆਪਾਂ ਪੀਸ ਕੇ ਤੇ ਉਹ ਆਹ ਚੀਜ਼ ਬਣ ਜਾਂਦੀ ਜੇ ਇਹਨੂੰ ਪੀਸਿਆ, ਆਹ ਚੀਜ਼ ਬਣ ਜਾਂਦੀ ਪੀਸ ਕੇ, ਇਸੇ ਡਲੀਆਂ ਨੂੰ ਪੀਸ ਕੇ ਆਹ ਵਾਲੀ ਚੀਜ਼ ਬਣ ਜਾਂਦੀ ਆ। ਤੇ ਇਹ ਸ਼ੈਂਪੂ ਨਾਲ ਲਾਵਾਂਗੇ ਤਾਂ ਜਮਾਂ ਨਹੀਂ ਲਹਿੰਦੀ ਬਈ, ਭਾਵੇਂ ਧੁੱਪੇ ਸਾਰਾ ਦਿਨ ਧੁੱਪੇ ਪਾਈ ਰੱਖੇ, ਧੁੱਪੇ ਉਡਾਈ ਰੱਖੇ ਕਬੂਤਰ, ਤੇ ਜੇ ਸ਼ੈਂਪੂ ਨਾਲ ਲਾਈ ਆ ਜਮਾਂ ਨਹੀਂ ਲਹਿੰਦੀ ਗੀ। ਜੇ ਆਪਾਂ ਥਿਨਰ 'ਚ ਪਾ ਕੇ ਲਾਈ ਫੇਰ ਇਹ ਬਈ ਹੋ ਜਾਂਦੀ ਫਿੱਕੀ, ਤੈਨੂੰ ਐਵੇਂ ਆਖਾਂ ਮੈਂ। ਤੇ ਕੇਰਾਂ ਆਪਾਂ ਬੱਚਿਆਂ ਵਾਸਤੇ ਜਿਵੇਂ ਨਿਸ਼ਾਨੀਆਂ ਲਾਉਣੀਆਂ ਜਾਂ ਕਬੂਤਰਾਂ ਵੱਡਿਆਂ ਦੇ ਲਾਉਣੀਆਂ ਨਿਸ਼ਾਨੀਆਂ ਹਨਾ, ਉਹਦੇ ਵਾਸਤੇ ਆਪਾਂ ਘੋਲੀ ਆਹ ਥੋੜ੍ਹੀ ਰਹਿ ਗਈ ਹੁਣ ਤਾਂ ਯਾਰ, ਮੁੱਕ ਹੀ ਗਈ ਆ, ਤੇ ਦੁਬਾਰਾ ਘੋਲਦੇ ਹਾਂ ਆਪਾਂ। ਜਿਹੜੇ ਆਪਾਂ ਉੱਡਣ ਵਾਲੇ ਕਬੂਤਰਾਂ ਦੇ ਲਾਵਾਂਗੇ ਉਹ ਆਪਾਂ ਸ਼ੈਂਪੂ 'ਚ ਹੀ ਪਾ ਕੇ ਲਾਵਾਂਗੇ, ਉਹ 'ਚ ਫਿਰ ਆਹ ਪੁੜੀ ਦਾ ਇਸਤੇਮਾਲ ਨਹੀਂ ਕਰਦੇ ਗੇ ਆਪਾਂ। ਤੇ ਜੇ ਕੋਈ ਵੱਡਿਆਂ ਦੇ ਲਾਉਣੀ ਆ ਮੋਢੇ ਮਾਢੇ ਤੇ ਹਨਾ, ਉਹਦਾ ਕੋਈ ਚੱਕਰ ਨਹੀਂਗਾ, ਉਹ ਤਾਂ ਭਲਾ ਆਹੀ ਲਾ ਦਿਓ ਵਿੱਚ ਦੋਵੇਂ ਮਿਕਸ ਕਰਕੇ, ਥੋੜ੍ਹੀ ਜਿਹੀ ਆਹ ਪਾ ਕੇ, ਥੋੜ੍ਹੀ ਜਿਹੀ ਆਹ ਪਾ ਕੇ ਤੇ ਥੋੜ੍ਹਾ ਜਿਹਾ ਥਿਨਰ ਪਾ ਕੇ ਤੇ ਇਹ 'ਚ ਆਪਾਂ ਲਾ ਲੈਣੀ ਆ ਇਹ। ਤੇ ਕਾਲੀ ਪੂਰੀ ਚੜੂਗੀ ਮਿੱਤਰੋ ਇਹ ਵੀ। ਜਿਹੜੇ ਵੱਡੇ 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 ਕਬੂਤਰਾਂ ਦੇ ਲਾਉਣੀ ਆ ਜਾਂ ਬੱਚਿਆਂ ਦੇ ਲਾਉਣੀ, ਜਿਹੜੇ ਨਹੀਂ ਬਾਜੀ ਛੱਡਣੇ ਆ ਨਾ, ਉਹਨਾਂ ਦੇ ਆਪਾਂ ਲਾ ਸਕਦੇ ਹਾਂ ਵਧੀਆ ਇਹ। ਤੇ ਇੱਕ ਪੁੜੀ ਇਹਦੀ ਖੋਲ੍ਹ ਲੈਂਦੇ ਆਪਾਂ, ਇਹ ਪਾ ਦਾਂਗੇ, ਥੋੜ੍ਹਾ ਜਿਹਾ ਥਿਨਰ ਪਾ ਦਾਂਗੇ, ਥੋੜ੍ਹੀ ਜਿਹੀ ਆਹ ਪਾ ਦਾਂਗੇ ਪੱਥਰ ਡਾਈ, ਤਿੰਨੇ ਚੀਜ਼ਾਂ ਮਿਕਸ ਕਰਕੇ ਤੇ ਦੋ ਦਿਨ ਆਪਾਂ ਇਹਨੂੰ ਆਈਂ ਪਏ ਰਹਿਣ ਦਾਂਗੇ, ਇੱਕ ਦਿਨ ਬਾਅਦ ਹਿਲਾ ਦਿਆ ਕਰਾਂਗੇ ਤੇ ਵਧੀਆ ਰਲ ਜੂਗੀ। ਆਹ ਡੱਬੀ 'ਚ ਪਾ ਦਿੰਦੇ ਹਾਂ। ਇਹਨੂੰ ਪੀਸਣਾ ਪੈਂਦਾ ਮਿੱਤਰੋ, ਪੀਸ ਕੇ ਫਿਰ ਚੂਰਨ ਬਣ ਜਾਂਦਾ ਇਹ, ਫਿਰ ਇਹ 'ਚ ਪਾਵਾਂਗੇ, ਫਿਰ ਇਹ ਕਲਫ ਚੜ੍ਹਨੀ ਆ। ਕਿਰਾ ਪੁੜੀ ਖੋਲ੍ਹ ਕੇ ਤੇ ਪੁੜੀ ਇਹ 'ਚ ਪਾਉਣੀ, ਤੁਹਾਨੂੰ ਦੱਸਦੇ ਕਿੰਨੀ ਕੁ ਪਾਉਣੀ। ਇਹ ਇਹ ਗੋਦਰੇਜ ਆ ਮਿੱਤਰੋ, ਇਹ ਮਿਲ ਜਾਂਦੀ ਆ ਵੀਹਾਂ ਰੁਪਈਆਂ ਦੀ ਪੁੜੀ ਆ। ਵੇਖੋ ਕੱਲੀ ਆ ਵੀ ਲਾ ਸਕਦੇ ਆ ਆਪਾਂ, ਇਹ ਕੱਲੇ ਸਪੈਲਟ 'ਚ ਪਾ ਕੇ ਇਹੀ ਲੱਗ ਜਾਂਦੀ ਆ। ਕਿਰਾ ਪੁੜੀ ਖੋਲ੍ਹ ਕੇ ਤੇ ਵਿੱਚ ਪਾਉਣੀ ਇਹਦੇ, ਤੇ ਨਾਲੇ ਆਪਾਂ ਆਹ ਪਾਵਾਂਗੇ ਪੱਥਰ ਡਾਈ। ਲਓ ਜੀ ਮਿੱਤਰੋ, ਆਪਾਂ ਪਾ ਲਈ ਅੱਧੀ ਪੁੜੀ, ਇਹ ਗੋਦਰੇਜ ਮਹਿੰਦੀ ਆ ਤੇ ਇਹਦੀ ਅੱਧੀ ਪੁੜੀ ਪਾ ਲਈ।
ਚੱਲ ਬਈ, ਹੁਣ ਆ ਜਾਓ ਪੱਥਰ ਡਾਈ। ਪੱਥਰ ਡਾਈ ਆਪਾਂ ਪਾਵਾਂਗੇ ਥੋੜੀ, ਕਿਉਂਕਿ ਇਹ ਤਾਂ ਆਪਾਂ ਵੱਡੇ ਕਬੂਤਰਾਂ ਵਾਸਤੇ ਮੋਢੇ ਮਾਢੇ ਲਾਉਣ ਵਾਸਤੇ ਤਾਂ ਘੋਲ ਰਹੇ ਹਾਂ। ਜਿਹੜੇ ਆਪਾਂ ਬਾਜ਼ੀਆਂ ਵਾਸਤੇ ਕਬੂਤਰ ਛੱਡਾਂਗੇ ਜਾਂ ਉਹਨਾਂ ਦੇ ਲਾਵਾਂਗੇ, ਉਹ ਆਪਾਂ ਸ਼ੈਂਪੂ ਚ ਲਾਵਾਂਗੇ, ਉਹ ਤੁਹਾਨੂੰ ਦੱਸ ਹੀ ਦਿੰਦੇ ਕਿਵੇਂ ਲੱਗਦੀ ਆ। ਇੰਨੀ ਕੁ ਪਾਵਾਂਗੇ ਪੱਥਰ ਡਾਈ। ਵਿੱਚ ਆਪਾਂ ਇਹ 'ਚ ਸਪੈਲਟ ਪਾਵਾਂਗੇ। ਸਪੈਲਟ ਦੀ ਮਾਤਰਾ ਆਪਾਂ ਥੋੜੀ ਰੱਖਾਂਗੇ, ਬਾਹਲਾ ਸਪੈਲਟ ਨਹੀਂ ਪਾਉਂਦੇਗੇ, ਕਿਉਂਕਿ ਆਪਾਂ ਥੋੜਾ ਹੀ ਬਣਾਉਣਾ ਰੰਗ ਇਹਦਾ। ਲਓ ਜੀ, ਇਹ ਪਤਾ ਹੋਊਗਾ ਆਪਾਂ ਇੰਨਾ ਕੁ। ਮੈਂ ਉਹਨੂੰ ਚੰਗੀ ਤਰ੍ਹਾਂ ਹਿਲਾ ਲੈਂਦੇ ਆ। ਹਿਲਾ ਕੇ ਹੁਣੇ ਵਿਖਾਉਣੇ ਤੁਹਾਨੂੰ ਕਿਵੇਂ ਚੜ੍ਹਦੀ ਹੈ, ਤੇ ਦੋਵਾਂ ਦਿਨਾਂ ਬਾਅਦ ਵਿਖਾਵਾਂਗੇ ਆਪਾਂ ਕਿਵੇਂ ਚੜ੍ਹਦੀ ਇਹ। ਹਿਲਾ ਲਿਆ ਜੀ ਆਪਾਂ ਰੰਗ ਚੰਗੀ ਤਰ੍ਹਾਂ, ਤੇ ਤੁਹਾਨੂੰ ਦਿਖਾ ਦਈਏ ਹੁਣ ਕਿਵੇਂ ਲੱਗਦਾ ਇਹ। ਇੱਕ ਮਿੰਟ ਹੀ ਹਿਲਾਇਆ, ਮਿੰਟ ਪਿੱਛੋਂ ਵੇਖ ਲਓ ਮਿੱਤਰੋ, ਇਹ ਨਾਲ ਦੇ ਨਾਲ ਚੜ ਜਾਂਦਾ। ਲਓ ਜੀ, ਹੋਰ ਆਪਾਂ ਥੋੜਾ ਲਵੇੜ ਕੇ ਤੇ ਇਹਨੂੰ ਆਪਾਂ ਧੁੱਪੇ ਰੱਖਦੇ ਆਂ, ਫਿਰ ਦਸ ਮਿੰਟਾਂ ਬਾਅਦ ਵੇਖਾਂਗੇ। ਉਹ ਜੇ ਮਰਜ਼ੀ ਮੋਢਿਆਂ ਮਾਢਿਆਂ ਤੇ ਲਾਈ ਜਾਓ ਜੇ, ਬੱਚਿਆਂ ਦੇ ਲਾ ਲਓ ਜੇ, ਕਾਂਤਾਂ ਕੁੰਤਾਂ ਬਗਲਾਂ ਟੂਸੇ ਜੇ ਮਰਜ਼ੀ ਕਰੀ ਜਾਓ ਜੇ। ਇਹਦਾ ਆਪਾਂ ਲਾ ਦੇਣਾ ਢੱਕਣ ਤੇ ਇਹਨੂੰ ਆਪਾਂ ਧੁੱਪੇ ਰੱਖ ਆਉਣੇ ਆ। ਇਹ ਚ ਫਸਾ ਦਈਏ। ਹੁਣ ਦਸ ਮਿੰਟਾਂ ਬਾਅਦ ਵਿਖਾਊਂਗਾ ਇਹ ਕਿਵੇਂ ਚੜ੍ਹਦੀ ਆ। ਚੜੂਗੀ ਵੀ ਬਹੁਤ ਮਿੱਤਰੋ, ਕਿਉਂਕਿ ਵੱਡੇ ਕਬੂਤਰ ਅੰਦਰ ਹੀ ਰਹਿਣੇ ਆ, ਉਹਨਾਂ ਦੇ ਫਿੱਕੀ ਨਹੀਂ ਹੁੰਦੀ ਇਹ। ਤੇ ਹੁਣ ਦੱਸਦੇ ਆ ਆਪਾਂ ਸ਼ੈਂਪੂ 'ਚ ਪਾ ਕੇ ਕਿਵੇਂ ਲਾਈਦੀ ਆ। ਇਹਦਾ ਆਪਾਂ ਯੂਜ਼ ਨਹੀਂ ਕਰਨਾਗਾ, ਇਹ ਸਪੈਲਟ ਆ ਨੌ ਪਾਸ ਲਾਉਣ ਵਾਲਾ, ਇਹਦਾ ਯੂਜ਼ ਨਹੀਂ ਕਰਨਾਗਾ। ਹੁਣ ਆਪਾਂ ਇੱਕ ਤਾਂ ਲਵਾਂਗੇ ਆ ਹਾਈਡਰੋਜਨ, ਇਹ ਵੀਹਾਂ ਰੁਪਈਆਂ ਦੀ ਮਿਲ ਜਾਂਦੀ ਹੈ ਵੀ। ਹਾਈਡਰੋਜਨ ਲੈ ਕੇ ਇੱਕ ਲੈ ਕੇ ਸ਼ੈਂਪੂ ਦੀ ਪੁੜੀ, ਸ਼ੈਂਪੂ ਦੀ ਪੁੜੀ ਇੱਕ ਨਹੀਂ ਪਾਉਣੀ ਗੀ, ਅੱਧੀ ਕੁ ਪਾਉਣੀ ਆ। ਅੱਧੀ ਕੁ ਸ਼ੈਂਪੂ ਦੀ ਪੁੜੀ ਪਾ ਕੇ ਤੇ ਆਹ ਮਤਲਬ ਆਹ ਤਾਂ ਪੱਥ- ਪੱਥਰ ਦਾ ਹੀ ਵਾਹਵਾ ਪਾ ਲਓ ਜੇ।
ਆਹ ਪੱਥਰ ਡਾਈ ਹੈ, ਇਹ ਵਾਹਵਾ ਪਾ ਲਓ ਜੀ ਯਾਰ, ਵਾਹਵਾ ਪਾ ਕੇ ਇਹ ਤੇ ਵਿੱਚ ਹਾਈਡਰੋਜਨ ਪਾ ਦਿਓ ਜੀ। ਹਾਈਡਰੋਜਨ ਪਾ ਕੇ ਉਹਨੂੰ ਅੱਧਾ ਘੰਟਾ ਪਿਆ ਰਹਿਣ ਦਿਓ ਜੀ। ਫਿਰ ਬਾਹਲੀ ਚੜ੍ਹਦੀ ਹੁੰਦੀ, ਚੜ੍ਹ ਤਾਂ ਨਾਲ ਦੇ ਨਾਲ ਵੀ ਜਾਂਦੀ ਆ, ਨਾਲ ਦੇ ਨਾਲ ਹਿਲਾ ਕੇ ਨਾਲ ਦੇ ਨਾਲ ਲਾ ਦੇ ਤੇ ਅੱਧਾ ਘੰਟਾ ਪਿਆ ਰਹਿਣ ਦਿਓ ਜੀ। ਜੇ ਥੋੜ੍ਹਾ ਜਿਹਾ ਵਿੱਚ ਹਾਈਡਰੋਜਨ ਸੁੱਕ ਗਿਆ, ਮਤਲਬ ਇਕੱਲੀ ਪੱਥਰ ਡਾਈ ਰਹਿ ਗਈ, ਤੇ ਵਿੱਚ ਥੋੜ੍ਹਾ ਜਿਹਾ ਹਾਈਡਰੋਜਨ ਪਾ ਕੇ ਤੇ ਰੂੰ ਦੇ ਫੰਬੇ ਨਾਲ ਕਬੂਤਰਾਂ ਲਾ ਦਿਓ ਜੀ। ਤੇ ਉਹਨੂੰ ਲਾ ਕੇ ਅੱਧਾ ਘੰਟਾ ਪਾ ਦਿਓ ਜੀ। ਆਪਣੇ ਜਿਵੇਂ ਧੁੱਪੇ ਜਾਲ ਪਿਆ ਨਾ, ਧੁੱਪੇ ਪਾ ਦਿਓ ਜੇ ਕਬੂਤਰ ਨੂੰ। ਧੁੱਪੇ ਪਾ ਕੇ ਜਦੋਂ ਚੰਗੀ ਤਰ੍ਹਾਂ ਸੁੱਕ ਗਿਆ ਉਹ, ਤੇ ਉਹਨੂੰ ਪਾਣੀ ਲੈ ਕੇ ਧੋ ਦਿਓ ਜੇ, ਪਾਣੀ ਨਾਲ ਧੋ ਦਿਓ ਜੇ ਤੇ ਛੱਡ ਦਿਓ ਜੇ ਖੁੱਡੇ 'ਚ। ਕੇਰਾਂ ਤਾਂ ਖੰਭ ਆਉਣਗੇ, ਮਤਲਬ ਹੋਰ ਹੀ ਲੱਗਣਗੇ, ਜਿਵੇਂ ਕਬੂਤਰ ਹੀ ਖਰਾਬ ਹੋ ਗਿਆ ਹੁੰਦਾ ਨਾ, ਖੰਭ ਖਰਾਬ ਕਰ ਲੈਂਦਾ ਕਬੂਤਰ, ਐਂ ਲੱਗ ਜੇ ਹੁਣ ਨਹੀਂ ਉੱਡਣਾ ਇਹਨੇ ਹਨਾ, ਹੋਰ ਹੀ ਬਣ ਜਮਾਂ ਬੱਤੀਆਂ ਬਣ ਜਾਂਦੇ ਖੰਭ। ਤੇ ਅਗਲੇ ਦਿਨ ਵੇਖੋ ਜੀ ਤੁਸੀਂ ਫਿਰ ਫਿਰ ਕਬੂਤਰ ਨੂੰ ਤਿੰਨ ਚਾਰ ਦਿਨ ਛੱਡੀ ਦਾ ਨਹੀਂ ਹੁੰਦਾ ਗਾ ਬਾਅਦ 'ਚ, ਕੇਰਾਂ ਖੰਭ ਜੇ ਪਾੜ ਜਾਂਦੇ ਕਬੂਤਰ ਦੇ। ਤੇ ਬਾਅਦ ਵਿੱਚ ਵੇਖੋ ਜੀ ਤੁਸੀਂ ਕਿਵੇਂ ਚੜ੍ਹਦੀ ਆ। ਪਰ ਧੋਣੀ ਜ਼ਰੂਰੀ ਹੈ ਬਾਈ, ਜੇ ਨਾ ਧੋਤਾ ਨਾ ਪੱਥਰ ਡਾਈ ਵੀ ਫੈਲਰ ਜਾਂਦੀ ਆ ਇਹ, ਇਹ ਗਾਂਹ ਝਾਲਰਾਂ ਝੁਲਰਾਂ ਲੱਗ ਜਾਂਦੀ ਆ ਇਹ। ਪਰ ਜੇ ਧੋਤੀ ਤੇ ਜਿੱਥੇ ਲਾਤੀ ਉੱਥੇ ਖੜੀ ਰਹਿੰਦੀ ਆ ਇਹ। ਤੇ ਇਹ ਜਿਵੇਂ ਮਰਜ਼ੀ ਗਰਮੀ 'ਚ ਫਿਰਦਾ ਰਹੇ ਕਬੂਤਰ, ਜਾਂ ਖੇ ਫੇਡ ਹੋ ਜੇ, ਫੇਡ ਨਹੀਂ ਹੁੰਦੀ, ਉਵੇਂ ਜਿਵੇਂ ਲੱਗੀ ਰਹੀ ਉਵੇਂ ਰਹੂਗੀ। ਪਰ ਇਹਦਾ ਯੂਜ਼ ਨਹੀਂ ਕਰਨਾ ਆਪਾਂ, ਹਾਈਡਰੋਜਨ ਯੂਜ਼ ਕਰਨਾ। ਹਾਈਡਰੋਜਨ, ਸ਼ੈਂਪੂ ਤੇ ਪੱਥਰ ਡਾਈ ਤਿੰਨਾਂ ਨੂੰ ਮਿਲਾ ਕੇ ਲਾ ਦਿਓ ਜੇ। ਬਾ ਆਹੀ ਸੀ ਵੀਡੀਓ। ਤੇ ਹੁਣ ਬਈ ਦਸ ਮਿੰਟ ਤੱਕ ਉਹ ਦੱਸ ਦਿੰਦੇ ਤੁਹਾਨੂੰ ਕਿਵੇਂ ਬਣਦਾ। ਕਿਹੜਾ ਖੰਭ ਕਾਲਾ ਦਾ ਹੋਊਗਾ ਜਮਾਂ, ਤੇ ਆਪਣਾ ਰੰਗ ਬਣ ਕੇ ਤਿਆਰ ਆ ਵੱਡੇ ਕਬੂਤਰਾਂ ਵਾਸਤੇ। ਜੇ ਉੱਡਣ ਵਾਲੇ ਆ ਉਹਨਾਂ ਨੂੰ ਆਪਾਂ ਹਾਈਡਰੋਜਨ ਪਾ ਕੇ ਲਾਵਾਂਗੇ ਉਹਨਾਂ ਤੇ ਸ਼ੈਂਪੂ ਪਾ ਕੇ। ਤੇ ਪੁੜੀ ਅੱਧੀ ਰੱਖ ਲਈ ਆਪਾਂ ਵਿੱਚ। ਲੋ ਵੀ ਮਿੱਤਰੋ, ਐਂ ਚੜ੍ਹਦਾ ਰੰਗ ਜਿਹੜਾ ਆਪਾਂ ਕਾਲਾ ਰੰਗ ਰਲਾਇਆ, ਤੇ ਕਬੂਤਰ ਦੇ ਵੀ ਲਾ ਕੇ ਵਿਖਾਤਾ ਆਪਾਂ ਨਾਲ ਦੇ ਨਾਲ ਐਕਸਪੈਰੀਮੈਂਟ। ਚੱਲ ਏ ਆਹ ਵੇਖੋ, ਚੱਲ ਚਾ ਪਰੇ ਮੋਢੇ ਵਿਖਾ। ਹਾਂ, ਦੋਵੇਂ ਮੋਢੇ ਕਾਲੇ ਕਰਤੇ ਇਹਦੇ ਆਪਾਂ। ਤੇ ਉਹਨੂੰ ਦਸ ਮਿੰਟ ਹੋ ਗਏ ਪਈ ਨੂੰ। ਜਿਹੜਾ ਖੰਭ ਰੱਖਿਆ ਸੀਗਾ ਉਹ ਵੀ ਦਿਖਾ ਦਿੰਦੇ ਤੁਹਾਨੂੰ ਆਪਾਂ। ਜਮਾਂ ਸ਼ਾਹ ਕਾਲਾ ਜੀ, ਜਮਾਂ ਹੀ ਕਾਲਾ। ਲਓ ਜੀ ਦੇਖ ਲਓ, ਹੈਗਾ ਨਾ ਜਮਾਂ ਕਾਲਾ। ਇਧਰੋਂ ਹੀ ਵੇਖ ਲਓ, ਕੋਈ ਖੰਭ ਪਾਟਿਆ ਨਹੀਂਗਾ ਇਹ ਤਾਂ ਬਈ। ਇਹਦਾ ਯਾਰ ਕਲਫ ਦਾ ਇੰਨਾ ਸੌਖ ਆ, ਜਿਵੇਂ ਹੁਣ ਕਬੂਤਰ ਲਾਤਾ ਨਾ ਰੰਗ, ਟੂਸਾ ਕਰਤਾ, ਬਗਲ ਕਰਤੀ, ਝਾਲਰ ਕਰਤੀ, ਤੇ ਇਹ ਤਾਂ ਬਈ ਐਂ ਸੁਕਾ ਕੇ ਨਾ ਮਾਰ ਕੇ ਫੂਕਾਂ ਚਾਰ ਕੁ ਤੇ ਓਲਾ ਮਾਰ ਦੇ, ਜਾਂ ਖੰਭ ਪਾੜ ਜੇ, ਇਹਨੂੰ ਧੋਣ ਦੀ ਲੋੜ ਵੀ ਨਹੀਂ ਗੀ, ਇਹ ਗਾਂਹ ਨਹੀਂ ਫੈਲਰਦੀ ਗੀ। ਜਿਵੇਂ ਇੱਥੇ ਲਾ ਦੀ ਨਾ ਤੇ ਆ ਵੇਲੇ ਖੰਭ ਨਾ ਹੀ ਪਾਟਿਆ ਨਾ ਹੀ ਕੁਛ ਹੋਇਆ ਹਨਾ। ਇਹਦਾ ਲਾ ਕੇ ਟੂਸੇ ਟਾਸੇ ਕਰਕੇ ਤੇ ਓਲੇ ਮਾਰ ਦਈਦੇ ਨਾਲ ਦੇ ਨਾਲ ਹੀ। ਜਿਹੜੀ ਹੁੰਦੀ ਆ ਦੂਜੀ ਕਲਫ, ਮਤਲਬ ਪੱਥਰ ਡਾਈ, ਫਿਰ ਉਹ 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 ਕਬੂਤਰ ਨੂੰ ਨਹੀਂ ਉੱਡਣ ਦਿੰਦੀ ਗੀ, ਉਹ ਫਿਰ ਚਾਰ ਦਿਨ ਬੰਦ ਹੀ ਕਰਨਾ ਪੈਂਦਾ ਕਬੂਤਰ। ਆ ਤੁਹਾਡੇ ਸਾਹਮਣੇ ਐਕਸਪੈਰੀਮੈਂਟ। ਤੇ ਇੱਧਰ ਵੀ ਸੁੱਕ ਗਿਆ ਰੰਗ ਤੇ ਐਂ ਲੱਗਦਾ ਮਿੱਤਰੋ ਇਹ ਰੰਗ। ਵੀਡੀਓ ਕਿਵੇਂ ਲੱਗੀ ਜਾਂ ਆਪਣਾ ਤਰੀਕਾ ਸਹੀ ਲੱਗਾ ਰੰਗ ਲਾਉਣ ਦਾ, ਕਮੈਂਟ ਕਰਕੇ ਮੇਰਾ ਭਰਾ ਜ਼ਰੂਰ ਦੱਸਿਓ ਜੀ। ਸਾਰੇ ਭਰਾ ਜਿੰਨੇ ਵੀ ਭਰਾ ਵੀਡੀਓ ਵੇਖਦੇ ਆ ਨਾ, ਕੋਈ ਸੱਤ ਸੌ ਅੱਠ ਸੌ ਬੰਦਾ, ਨੌ ਸੌ ਹਜ਼ਾਰ ਬੰਦਾ ਵੇਖਦਾ ਵੀਡੀਓ, ਪਰ ਕਮੈਂਟ ਕਰਕੇ ਜ਼ਰੂਰ ਦੱਸਿਓ ਯਾਰ ਕਾਲਾ ਰੰਗ ਕਿਵੇਂ ਬਣਿਆ ਤੇ ਇਹ ਤਰੀਕਾ ਸਹੀ ਆ ਜਾਂ ਗਲਤ ਆ। ਧੰਨਵਾਦ ਸਾਰੇ ਵੀਰਾਂ ਦਾ।